ਸਾਰਗ ਮਹੱਲਾ ਤੀਜਾ, ਅਸ਼ਟਪਦੀਆਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੇਰੇ ਹਰਿ ਕੈ ਨਾਮ ਵਡਾਈ, ਹਰਿ ਬਿਨ ਅਵਰ ਨਾ ਜਾਣਾ ਕੋਈ। ਹਰਿ ਕੈ ਨਾਮ ਮੁਕਤ ਗਤ ਪਾਈ। ਰਹਾਉ। ਸ਼ਬਦ ਭਉ ਭੰਜਨ ਜਮਕਾਲ ਨਿਖੰਜਨ, ਹਰਿ ਸੇਤੀ ਲਿਵ ਲਾਈ। ਹਰਿ ਸੁਖ ਦਾਤਾ ਗੁਰਮੁਖ ਜਾਤਾ, ਸਹਜੇ ਰਹਿਆ ਸਮਾਈ। ਭਗਤਾਂ ਕਾ ਭੋਜਨ ਹਰਿ ਨਾਮ ਨਿਰੰਜਨ, ਪਹਿਨਣ ਭਗਤ ਬਡਾਈ। ਨਿਜ ਘਰ ਵਾਸਾ ਸਦਾ ਹਰਿ ਸੇਵਨ, ਹਰਿ ਦਰ ਸੋਭਾ ਪਾਈ। ਮਨਮੁਖ ਬੁੱਧ ਕਾਚੀ ਮਨੁਆ ਡੋਲੈ, ਅਕਥ ਨਾ ਕਥੈ ਕਹਾਨੀ। ਗੁਰਮਤਿ ਨਿਹਚਲ ਹਰਿ ਮਨ ਵਸਿਆ, ਅੰਮ੍ਰਿਤ ਸਾਚੀ ਬਾਨੀ। ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ। ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰਿ ਸੇਤੀ ਲਿਵ ਲਾਈ। ਮਨ ਸ਼ਬਦ ਮਰੈ ਤਾ ਮੁਕਤੋ ਹੋਵੈ, ਹਰਿ ਚਰਣੀ ਚਿਤ ਲਾਈ। ਹਰਿ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ। ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ। ਅੰਤਰ ਨੇਹ ਕੇਵਲ ਹਰਿ ਰਵਿਆ, ਸਭ ਆਤਮ ਰਾਮ ਮੁਰਾਰੀ। ਸੇਵਕ ਸੇਵ ਰਹੇ ਸਚ ਰਾਤੇ, ਜੋ ਤੇਰੈ ਮਨ ਭਾਣੇ। ਦੁਬਿਧਾ ਮਹਿਲ ਨਾ ਪਾਵੈ ਜਗ ਝੂਠੀ, ਗੁਣ ਅਵਗਣ ਨਾ ਪਛਾਣੇ। ਆਪੇ ਮੇਲ ਲਏ ਅਕਥ ਕਥੀਐ, ਸੱਚ ਸ਼ਬਦ ਸੱਚ ਬਾਣੀ। ਨਾਨਕ ਸਾਚੇ ਸੱਚ ਸਮਾਣੇ, ਹਰਿ ਕਾ ਨਾਮ ਵਖਾਣੀ। ਸਾਰਗ ਮਹੱਲਾ ਤੀਜਾ। ਮਨ ਮੇਰੇ ਹਰਿ ਕਾ ਨਾਮ ਅਤਿ ਮੀਠਾ, ਜਨਮ ਜਨਮ ਕੇ ਕਿਲਵਿਖ ਭਉ ਭੰਜਨ, ਗੁਰਮੁਖ ਏਕੋ ਡੀਠਾ। ਰਹਾਉ। ਕੋਟ ਕੋਟੰਤਰ ਕੇ ਪਾਪ ਬਿਨਾਸਨ, ਹਰਿ ਸਾਚਾ ਮਨ ਭਾਇਆ। ਹਰਿ ਬਿਨ ਅਵਰ ਨਾ ਸੂਝੈ ਦੂਜਾ, ਸਤਿਗੁਰ ਏਕ ਬੁਝਾਇਆ। ਪ੍ਰੇਮ ਪਦਾਰਥ ਜਿਨ ਘਟ ਵਸਿਆ, ਸਹਜੇ ਰਹੇ ਸਮਾਈ। ਸ਼ਬਦ ਰਤੇ ਸੇ ਰੰਗ ਚਲੂਲੇ, ਰਾਤੇ ਸਹਿਜ ਸੁਭਾਈ।
ਰਸਨਾ ਸ਼ਬਦ ਵਿਚਾਰ ਰਸ ਰਾਤੀ, ਲਾਲ ਭਈ ਰੰਗ ਲਾਈ। RAM ਨਾਮ ਨਿਹ ਕੇਵਲ ਜਾਣਿਆ, ਮਨ ਤ੍ਰਿਪਤਿਆ ਸਾਂਤ ਆਈ। ਪੰਡਿਤ ਪੜ ਪੜ ਮੋਨੀ ਸਭ ਥਾਕੇ, ਭ੍ਰਮ ਭੇਖ ਥਕੇ ਭੇਖ ਧਾਰੀ। ਗੁਰ ਪ੍ਰਸਾਦ ਨਿਰੰਜਨ ਪਾਇਆ, ਸਾਚੈ ਸ਼ਬਦ ਵਿਚਾਰੀ। ਆਵਾ ਗਾਉਣ ਨਿਵਾਰ ਸਚ ਰਾਤੇ, ਸਾਚ ਸ਼ਬਦ ਮਨ ਭਾਇਆ। ਸਤਿਗੁਰ ਸੇਵ ਸਦਾ ਸੁਖ ਪਾਈਐ, ਜਿਨ ਵਿੱਚੋਂ ਆਪ ਗਵਾਇਆ। ਸਾਚੈ ਸ਼ਬਦ ਸਹਿਜ ਧੁਨ ਉਪਜੈ, ਮਨ ਸਾਚੈ ਲਿਵ ਲਾਈ। ਅਗਮ ਅਗੋਚਰ ਨਾਮ ਨਿਰੰਜਨ, ਗੁਰਮੁਖ ਮਨ ਵਸਾਈ। ਏਕ ਸਮਹਿ ਸਭ ਜਗਤੋ ਵਰਤੈ, ਵਿਰਲਾ ਏਕ ਪਛਾਣੈ। ਸ਼ਬਦ ਮਰੈ ਤਾਂ ਸਭ ਕਿਛ ਸੂਝੈ, ਅਨਦਿਨ ਏਕੋ ਜਾਣੈ। ਜਿਸਨੋ ਨਦਰ ਕਰੇ ਸੋਈ ਜਨ ਬੂਝੈ, ਹੋਰ ਕਹਿਣਾ ਕਥਨ ਨਾ ਜਾਈ। ਨਾਨਕ ਨਾਮ ਰਤੇ ਸਦਾ ਬੈਰਾਗੀ, ਏਕ ਸ਼ਬਦ ਲਿਵ ਲਾਈ। ਸਾਰਗ ਮਹੱਲਾ ਤੀਜਾ। ਮਨ ਮੇਰੇ ਹਰ ਕੀ ਅਕਥ ਕਹਾਣੀ, ਹਰ ਨਦਰ ਕਰੇ ਸੋਈ ਜਨ ਪਾਏ, ਗੁਰਮੁਖ ਵਿਰਲੈ ਜਾਣੀ। ਰਹਾਉ। ਹਰ ਗਹਿਰ ਗੰਭੀਰ ਗੁਣੀ ਗਹੀਰ, ਗੁਰ ਕੈ ਸ਼ਬਦ ਪਛਾਨਿਆ। ਬਹੁ ਵਿਧ ਕਰਮ ਕਰਹਿ ਭਾਏ ਦੂਜੈ, ਬਿਨ ਸ਼ਬਦੈ ਬਉਰਾਨਿਆ। ਹਰ ਨਾਮ ਨਾਵੈ ਸੋਈ ਜਨ ਨਿਰਮਲ, ਫਿਰ ਮੈਲਾ ਮੂਲ ਨ ਹੋਈ। ਨਾਮ ਬਿਨਾ ਸਭ ਜਗ ਹੈ ਮੈਲਾ, ਦੂਜੈ ਭਰਮ ਪਤ ਖੋਈ। ਕਿਆ ਦ੍ਰਿੜਾਂ ਕਿਆ ਸੰਗ੍ਰਹਿ ਤਿਆਗੀ, ਮੈਂ ਤਾ ਬੂਝ ਨਾ ਪਾਈ। ਹੋਏ ਦਇਆਲ ਕਿਰਪਾ ਕਰ ਹਰ ਜੀਉ, ਨਾਮੋ ਹੋਏ ਸਖਾਈ। ਸੱਚਾ ਸੱਚ ਦਾਤਾ ਕਰਮ ਵਿਧਾਤਾ, ਜਿਸ ਭਾਵੈ ਤਿਸ ਨਾਇ ਲਾਏ। ਗੁਰੂ ਦੁਆਰੈ ਸੋਈ ਬੂਝੈ, ਜਿਸਨੋ ਆਪ ਬੁਝਾਏ। ਦੇਖ ਬਿਸਮਾਦ ਇਹੋ ਮਨ ਨਹੀਂ ਚੇਤੇ, ਆਵਾ ਗਾਉਣ ਸੰਸਾਰਾ। ਸਤਿਗੁਰ ਸੇਵੇ ਸੋਈ ਬੂਝੈ, ਪਾਏ ਮੋਖ ਦੁਆਰਾ। ਜਿਨ ਦਰ ਸੂਝੈ ਸੇ ਕਦੇ ਨਾ ਵਿਗਾੜਹਿ, ਸਤਿਗੁਰ ਬੂਝ ਬੁਝਾਈ। ਸਚ ਸੰਜਮ ਕਰਨੀ ਕਿਰਤ ਕਮਾਵਹਿ, ਆਵਣ ਜਾਣ ਰਹਾਈ। ਸੇ ਦਰ ਸਾਚੈ ਸਾਚ ਕਮਾਵਹਿ, ਜਿਨ ਗੁਰਮੁਖ ਸਾਚ ਆਧਾਰਾ। ਮਨਮੁਖ ਦੂਜੈ ਭਰਮ ਭੁਲਾਏ, ਨਾ ਬੂਝੈ ਵਿਚਾਰਾ।
ਆਪੇ ਗੁਰਮੁਖ ਆਪੇ ਦੇਵੈ, ਆਪੇ ਕਰ ਕਰ ਵੇਖੈ। ਨਾਨਕ ਸੇ ਜਨ ਥਾਏ ਪਏ ਹੈ, ਜਿਨ ਕੀ ਪਤ ਪਾਵੈ ਲੇਖੈ। ਸਾਰਗ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਏ ਸਮਾਵਨ, ਸਗਲ ਛਤਰਪਤ ਬੀਠਾ। ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਓਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨਹੁ ਰਾਜਨ ਕੀ ਸੰਤਹੁ, ਕਹਿਤ ਜੇਤ ਪਾਹੂਚਾ। ਬੇਸੁਮਾਰ ਵੱਡ ਸਾਹਾ ਦਾਤਾਰਾ, ਊਚੇ ਹੀ ਤੇ ਊਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਕੋਏ ਨਾ ਕਿਸਹੀ ਸੰਗੇ। ਘਟ ਘਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ। ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੇ ਆਪਣੇ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈਂ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕਉ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੇ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ। ਸਾਰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨਹੁ ਜਨ ਕਥਾ, ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪ੍ਰਗਾਸ, ਗਿਆਨ ਅੰਜਨ ਅਗਿਆਨ ਬਿਨਾਸ।
ਮਿਤ ਨਾਹੀ ਜਾ ਕਾ ਵਿਸਥਾਰ, ਸੋਭਾ ਤਾ ਕੀ ਅਪਰ ਅਪਾਰ। ਅਨਿਕ ਰੰਗ ਜਾ ਕੇ ਗਨੇ ਨਾ ਜਾਹੇ, ਸੋਗ ਹਰਖ ਦੁਹਹੂ ਮਹਿ ਨਾਹੇ। ਅਨਿਕ ਬ੍ਰਹਮੇ ਜਾ ਕੇ ਵੇਦ ਧੁਨ ਕਰਹਿ, ਅਨਿਕ ਮਹੇਸ਼ ਬੈਸ ਧਿਆਨ ਧਰਹਿ। ਅਨਿਕ ਪੁਰਖ ਅੰਸਾ ਅਵਤਾਰ, ਅਨਿਕ ਇੰਦਰ ਊਬੇ ਦਰਬਾਰ। ਅਨਿਕ ਪਵਨ ਪਾਵਕ ਅਰ ਨੀਰ, ਅਨਿਕ ਰਤਨ ਸਾਗਰ ਦਧ ਖੀਰ। ਅਨਿਕ ਸੂਰ ਸਸੀਅਰ ਨਖਿਆਤ, ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਵਸੁਧਾ ਅਨਿਕ ਕਾਮਧੇਨ, ਅਨਿਕ ਪਾਰਜਾਤ ਅਨਿਕ ਮੁਖ ਬੇਨ। ਅਨਿਕ ਅਕਾਸ ਅਨਿਕ ਪਾਤਾਲ, ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸਾਸਤਰ ਸਿਮਰਤ ਪੁਰਾਨ, ਅਨਿਕ ਜੁਗਤ ਹੋਵਤ ਬਖਿਆਨ। ਅਨਿਕ ਸਰੋਤੇ ਸੁਨੈ ਨਿਧਾਨ, ਸਰਬ ਜੀਅ ਪੂਰਨ ਭਗਵਾਨ। ਅਨਿਕ ਧਰਮ ਅਨਿਕ ਕੁਮੇਰ, ਅਨਿਕ ਬਰਨ ਅਨਿਕ ਕਨਿਕ ਸੁਮੇਰ। ਅਨਿਕ ਸੇਖ ਨਵਤਨ ਨਾਮ ਲੇਹ, ਪਾਰ ਬ੍ਰਹਮ ਕਾ ਅੰਤ ਨ ਤੇਹ। ਅਨਿਕ ਪੁਰੀਆ ਅਨਿਕ ਤਹਿ ਖੰਡ, ਅਨਿਕ ਰੂਪ ਰੰਗ ਬ੍ਰਹਮੰਡ। ਅਨਿਕ ਬਨਾ ਅਨਿਕ ਫਲ ਮੂਲ, ਆਪਹਿ ਸੂਖਮ ਆਪਹਿ ਅਸਥੂਲ। ਅਨਿਕ ਜੁਗਾਦ ਦਿਨਸ ਅਰ ਰਾਤ, ਅਨਿਕ ਪਰਲਉ ਅਨਿਕ ਉਤਪਾਤ। ਅਨਿਕ ਜੀਅ ਜਾ ਕੇ ਗ੍ਰਿਹ ਮਾਹੇ, ਰਮਤ ਰਾਮ ਪੂਰਨ ਸਰਬ ਠਾਏ। ਅਨਿਕ ਮਾਇਆ ਜਾ ਕੀ ਲਖੀ ਨ ਜਾਏ, ਅਨਿਕ ਕਲਾ ਖੇਲੈ ਹਰ ਰਾਏ। ਅਨਿਕ ਧੁਨਿਤ ਲਲਿਤ ਸੰਗੀਤ, ਅਨਿਕ ਗੁਪਤ ਪ੍ਰਗਟੇ ਤੈ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ, ਆਠ ਪਹਿਰ ਗੁਣ ਗਾਵਹਿ ਰੰਗ। ਅਨਿਕ ਅਨਾਹਦ ਆਨੰਦ ਝੁਨਕਾਰ, ਓਆ ਰਸ ਕਾ ਕਛ ਅੰਤ ਨਾ ਪਾਰ। ਸਤ ਪੁਰਖ ਸਤ ਅਸਥਾਨ, ਊਚ ਤੇ ਊਚ ਨਿਰਮਲ ਨਿਰਬਾਨ। ਆਪੁਨਾ ਕੀਆ ਜਾਣਹਿ ਆਪ, ਆਪੇ ਘਟ ਘਟ ਰਹਿਓ ਵਿਆਪ। ਕਿਰਪਾ ਨਿਧਾਨ ਨਾਨਕ ਦਇਆਲ, ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰਗ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦੇਖੀਐ ਅਨਭੈ ਕਾ ਦਾਤਾ, ਘਟ ਘਟ ਪੂਰਨ ਹੈ ਅਲਿਪਾਤਾ।
ਘਟ ਘਟ ਪੂਰਨ ਕਰ ਬਿਸਥੀਰਨ, ਜਲ ਤਰੰਗ ਜਿਉ ਰਚਨ ਕੀਆ। ਹਵ ਰਸ ਮਾਣੇ ਭੋਗ ਘਟਾਣੇ, ਆਨ ਨਾ ਬੀਆ ਕੋ ਥੀਆ। ਹਰ ਰੰਗੀ ਇਕ ਰੰਗੀ ਠਾਕੁਰ, ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ, ਸਭ ਦੇਖੀਐ ਅਨਭੈ ਕਾ ਦਾਤਾ। ਕਵਨ ਉਪਮਾ ਦੇਉ ਕਵਨ ਬਡਾਈ, ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ, ਜਬ ਖਿੰਚੈ ਤਬ ਛਾਈ। ਕਿਉ ਨਾ ਅਰਾਧਹੁ ਮਿਲ ਕਰ ਸਾਧਹੁ, ਘਰੀ ਮੋਹਤਕ ਬੇਲਾ ਆਈ। ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨਾ ਕਛਹੂ ਜਾਈ। ਕਹੋ ਨਾਨਕ ਹਰ ਹਰ ਆਰਾਧਹੁ, ਕਵਨ ਉਪਮਾ ਦੇਉ ਕਵਨ ਬਡਾਈ। ਪੂਛਹੁ ਸੰਤ ਮੇਰੋ ਠਾਕੁਰ ਕੈਸਾ, ਹੀਉ ਅਰਾਪਉ ਦੇਹੁ ਸਦੇਸਾ। ਦੇਹੁ ਸਦੇਸਾ ਪ੍ਰਭ ਜੀਉ ਕੈਸਾ, ਕਹਿ ਮੋਹਨ ਪਰਵੇਸਾ। ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ, ਥਾਨ ਥਾਨੰਤਰ ਦੇਸਾ। ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨਾ ਸਕਉ ਹਰ ਜੈਸਾ। ਦੇਖ ਚਰਿਤ ਨਾਨਕ ਮਨ ਮੋਹਿਓ, ਪੂਛੈ ਦੀਨ ਮੇਰੋ ਠਾਕੁਰ ਕੈਸਾ। ਕਰ ਕਿਰਪਾ ਆਪਣੇ ਪਹਿ ਆਇਆ, ਧੰਨ ਸੋ ਰਿਦਾ ਜਿਹ ਚਰਨ ਬਸਾਇਆ। ਚਰਨ ਬਸਾਇਆ ਸੰਤ ਸੰਗਾਇਆ, ਅਗਿਆਨ ਅੰਧੇਰ ਗਵਾਇਆ। ਭਇਆ ਪ੍ਰਗਾਸ ਹਿਰਦੈ ਉਲਾਸ, ਪ੍ਰਭ ਲੋੜੀਂਦਾ ਪਾਇਆ। ਦੁਖ ਨਾਠਾ ਸੁਖ ਘਰ ਮਹਿ ਬੂਠਾ, ਮਹਾ ਆਨੰਦ ਸਹਿ ਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ।